ਦੱਸੀ ਹੈ, ਕਹਿੰਦੇ ਇੱਕ ਨਦੀ ਵਗ ਰਹੀ ਹੈ ਤੇ ਨਦੀ ਦੇ ਉੱਤੇ ਇੱਕ ਰੁੱਖ ਲੱਗਾ ਹੋਇਆ ਹੈ, ਤੇ ਨਦੀ ਦੀਆਂ ਜਿਹੜੀਆਂ ਛੱਲਾਂ ਜਦੋਂ ਵੱਜਦੀਆਂ ਐ ਤੇ ਰੁੱਖ ਨੂੰ ਥੱਲੋਂ ਮਿੱਟੀ ਨੂੰ ਖੋਰਦੀਆਂ, ਤੇ ਰੁੱਖ ਨੂੰ ਡਰ ਲੱਗਾ ਰਹਿੰਦਾ ਹੈ ਵੀ ਕਿਤੇ ਇਹ ਪਾਣੀ ਦੀਆਂ ਛੱਲਾਂ ਮੈਨੂੰ ਨਾ ਕਿਤੇ ਨਾਲ ਵਹਾ ਕੇ ਲੈ ਜਾਣ। ਇਨਸਾਨ ਤੂੰ ਤੇਰੀ ਵੀ ਭਾਂਡੇ ਰੱਖੇ ਕਿਚਰ ਤਾਈ ਨਹੀਂ। ਕਹਿੰਦੇ ਕਿਸੇ ਨੇ ਕੱਚੇ ਭਾਂਡੇ ਦੇ ਵਿੱਚ ਪਾਣੀ ਪਾ ਦਿੱਤਾ। ਹੁਣ ਪਾਣੀ ਦਾ ਸੁਭਾਅ ਕੀ ਹੈ? ਮਿੱਟੀ ਨੂੰ ਖੋਰ ਦੇਣਾ। ਪਾਣੀ ਦਾ ਸੁਭਾਅ ਅਕਸਰ ਆਪਾਂ ਦੇਖਿਆ ਵੀ ਇਹਨੇ ਮਿੱਟੀ ਨੂੰ ਖੋਰਨਾ ਹੀ ਖੋਰਨਾ ਹੈ। ਹੁਣ ਭਾਂਡਾ ਕੱਚਾ ਹੈ ਤੇ ਹੌਲੀ ਹੌਲੀ ਉਸ ਜਿਹੜਾ ਭਾਂਡਾ ਕੱਚਾ ਹੈ ਹੌਲੀ ਹੌਲੀ ਖੋਰ ਹੀ ਦੇਣਾ ਉਸਨੇ। ਇੱਕ ਨਾ ਇੱਕ ਦਿਨ ਉਹ ਭਾਂਡਾ ਖੁਰ ਜਾਂਦਾ ਹੈ ਤੇ ਪਾਣੀ ਉਹਦੇ ਵਿੱਚੋਂ ਨਿਕਲ ਜਾਂਦਾ ਹੈ। ਇਹ ਸਰੀਰ ਵੀ ਇੱਕ ਕੱਚੇ ਭਾਂਡੇ ਵਾਂਗੂ ਹੈ। ਸਰੀਰ ਵੀ ਇੱਕ ਕੱਚੇ ਭਾਂਡੇ ਵਾਂਗੂ ਆ ਪਿਆਰਿਓ। ਜਦੋਂ ਇਹ ਮਿੱਟੀ ਹੈ, ਸਰੀਰ ਰੂਪੀ ਮਿੱਟੀ ਖੁਰਦੀ ਖੁਰਦੀ ਹੌਲੀ ਹੌਲੀ ਕਿਵੇਂ ਖੁਰਦੀ ਹੈ? ਜਦੋਂ ਜਨਮ ਲੈਂਦੇ ਹਾਂ। ਜਦੋਂ ਜਨਮ ਲੈ ਲਿਆ, ਹੌਲੀ ਹੌਲੀ ਸਵਾਸ ਸਾਡੇ ਜਿਵੇਂ ਸਵਾਸ ਰੂਪੀ ਪੂੰਜੀ ਖੁਰਦੀ ਹੈ, ਉਸੇ ਤਰ੍ਹਾਂ ਕਹਿੰਦੇ ਇਨਸਾਨ ਤੇਰੇ ਸਰੀਰ ਦੀ।